ਉਹ ਮੁੰਡਾ ਕੈਨੇਡਾ ਵਿੱਚ ਕਰਦਾ ਐਸ਼, ਸ਼ਰੀਕਾ ਰਵੇ ਸਾਡਾ ਸੜਦਾ। ਉਹਨਾਂ ਨੂੰ ਕੀ ਪਤਾ ਅਜੇ ਤਾਂ ਵਿਚਾਰਾ ਸੜਕ ਹੀ ਪਾਰ ਕਰਦਾ। ਓਏ ਆ ਮੇਰੇ ਪਿੰਡ ਦਾ ਲੱਲੂ ਜਿਹਾ ਕਿੱਥੇ ਤੁਰਿਆ ਫਿਰਦਾ ਏ?
ਓਏ ਆ ਕਿੱਧਰੋਂ ਆ ਗਿਆ, ਠੱਗ ਗਿਆ ਯਾਰ।
ਇਹਦੇ ਨਾਲ ਆ ਇੱਕ ਹੋਰ ਲੱਲੂ ਕਿਹੜਾ ਹੈ? ਇਹਨਾਂ ਨੂੰ ਅੱਜ ਠੱਗਦਾ ਮੈਂ। ਉਹ ਵੀਰ, ਕੀ ਹਾਲ ਆ?
ਵਧੀਆ ਵਧੀਆ, ਤੂੰ ਸੁਣਾ।
ਆ ਵੀਰ ਕੌਣ ਆ?
ਇਹ ਸਾਡੇ ਘਰ ਪ੍ਰਾਹੁਣਾ ਆਇਆ ਸੀ, ਇਹਨੂੰ ਮੈਂ ਨਾਇਗਰਾ ਫਾਲ ਘੁਮਾਉਣ ਲਿਆਇਆ ਵਾਂ।
ਆ ਇਹਨੂੰ ਮੈਂ ਖਵਾ ਪਿਆ ਦਵਾਂ ਕੁਛ।
ਉਹ ਨਹੀਂ ਨਹੀਂ ਵੀਰ, ਅਸੀਂ ਨਹੀਂ ਕੁਝ ਵੀ ਖਾਣਾ, ਸਾਨੂੰ ਭੁੱਖ ਨਹੀਂ ਲੱਗੀ।
ਉਹ ਭਰਾਵਾ ਚੁੱਪ ਕਰ, ਅਗਲਾ ਇੰਨੀ ਇੱਜ਼ਤ ਮਾਨ ਨਾਲ ਸੱਦਣ ਦੇ, ਆਪ ਤੇ ਤੂੰ ਪੈਸੇ ਖਰਚਣੇ ਨਹੀਂ, ਉਹਨੂੰ ਤੇ ਖਰਚਣ ਦੇ।
ਆਓ ਪ੍ਰਾਹੁਣਾ ਸਾਹਿਬ ਆਓ। ਪ੍ਰਾਹੁਣਾ ਜੀ, ਕਬਾਬ ਐਂਡ ਥਾਲੀ ਰੈਸਟੋਰੈਂਟ ਆਪਣਾ ਹੀ ਆ, ਇੱਥੇ ਮੈਂ ਕੰਮ ਕਰਦਾ ਆ। ਆ ਜਾਓ।
ਅੱਜ ਤੇ ਪ੍ਰਾਹੁਣਾ ਸਾਡਾ ਲੁੱਟਿਆ ਗਿਆ।
ਭਾਜੀ, ਤੁਸੀਂ ਇੱਥੇ ਕੰਮ ਕੀ ਕਰਦੇ ਜੇ?
ਆ ਸਾਰੇ ਝੁੰਬਰ ਝੰਬਰ ਲਾਈਟਾਂ ਲੂਟਾਂ ਮੈਂ ਹੀ ਲਾਈਆਂ ਆ।
ਪਿੰਡ ਤੇ ਕਦੀ ਬਲਬ ਨਹੀਂ ਲਾਇਆ ਨੇ।
ਜਦੋਂ ਵੀ ਕੋਈ ਮੇਰਾ ਰਿਸ਼ਤੇਦਾਰ ਜਾਂ ਕੋਈ ਭੈਣ ਭਰਾ ਨਾਇਗਰਾ ਆਉਂਦਾ ਨਾ, ਮੈਂ ਸਾਰਿਆਂ ਨੂੰ ਇਹੀ ਆਹਨਾ ਆ, ਕਬਾਬ ਐਂਡ ਥਾਲੀ ਰੈਸਟੋਰੈਂਟ ਜਾਓ। $59 ਦੇ ਵਿੱਚ ਇੱਕ ਥਾਲੀ ਦੇ ਵਿੱਚ ਸੱਤ ਆਈਟਮਾਂ ਖਾਣ ਨੂੰ ਮਿਲਦੀਆਂ ਆ। ਵੈਜ ਨਾਨ ਵੈਜ ਦੋਵੇਂ ਮਿਲ ਜਾਂਦਾ, ਬੈਠਣ ਨੂੰ ਸਿਟਿੰਗ ਵੀ ਹੈਗੀ ਆ। ਸਰਵਿਸ ਇਹਨਾਂ ਦੀ ਬਹੁਤ ਘੈਂਟ ਆ, ਕਸ਼ਮੀਰੀ ਚਾਹ ਵੀ ਇਹਨਾਂ ਦੀ ਬੜੀ ਫੇਮਸ ਆ। ਸੋ ਇੱਕ ਵਾਰੀ ਸਾਰਿਆਂ ਨੂੰ ਇੱਥੇ ਵਿਜ਼ਿਟ ਜ਼ਰੂਰ ਕਰਨਾ ਚਾਹੀਦਾ। ਖਾਓ ਜੀ ਤੁਸੀਂ। ਭਾਈ ਜੀ, ਮੈਂ ਇਹਨਾਂ ਦੇ ਨਾ ਉਤਲੇ ਪੱਖੇ ਦਾ ਸੈੱਲ ਬਦਲ ਆਵਾਂ, ਹੁਣੇ ਆਉਣਾ, ਚੰਗਾ?
ਸਰ, ਤੁਹਾਡਾ ਬਿੱਲ।
ਬਿੱਲ? ਮੈਮ, ਬਿੱਲ ਤਾਂ ਤੁਹਾਡੇ ਇਲੈਕਟ੍ਰੀਸ਼ੀਅਨ ਦੇਣਗੇ, ਜਿਹੜੇ ਉੱਪਰ ਪੱਖੇ ਦਾ ਸੈੱਲ ਚੇਂਜ ਕਰਨ ਗਏ।
ਨਹੀਂ ਸਰ, ਸਾਡੇ ਇੱਥੇ ਕੋਈ ਪੱਖਾ ਨਹੀਂ ਹੈ, ਸਾਡੇ ਤੇ ਇੱਥੇ ਸੈਂਟਰਲ ਏਸੀ ਆ। ਤੇ ਤੁਹਾਡੇ ਫਰੈਂਡ ਕਹਿ ਕੇ ਗਏ ਆ ਕਿ ਸਾਡੇ ਪ੍ਰਾਹੁਣੇ ਤੋਂ ਬਿੱਲ ਲੈ ਲਿਓ।